ਜੀ ਸਤਿ ਸ਼੍ਰੀ ਅਕਾਲ ਜੀ। ਤੇ ਪਹਿਲਾਂ ਵੱਢਣ ਗਏ ਤੇ ਗਿੱਲਾ ਗੁੱਲਾ ਜਿਹਾ ਨਿਕਲ ਗਿਆ, ਦੋ ਕੁ ਟੈਂਕ ਭਰੇ ਗਏ ਨੇ ਉੱਥੋਂ, ਫਿਰ ਹੋਰ ਜਗ੍ਹਾ ਆ ਗਏ ਤੇ ਚੱਲੀ ਜਾਂਦਾ, ਸੋਹਣਾ ਚੱਲਦਾ ਕੰਮ, ਫਿੱਟ ਚੱਲਦੀ ਆ ਮਸ਼ੀਨ ਵੀ ਜਮਾਂ। ਇਹ ਵੀ 110 ਵੀ ਹੈ ਤੇ ਵਧੀਆ ਚੱਲਦੀ ਆ ਮਸ਼ੀਨ ਖੁੱਲ੍ਹ ਕੇ। ਆਹ ਲੰਬਾ ਗੇੜਾ ਆਇਆ ਸੀ ਇੱਧਰੋਂ ਉੱਤੋਂ ਦੀ, ਕੋਈ ਦਾਣਾ ਦੂਣਾ ਨਹੀਂ ਹੈਗਾ। ਆ ਵੀ ਨੇ ਜਿਹੜੇ ਵੀ ਫੋਕੇ ਪਏ ਨੇ ਆਹ। ਝੋਨੇ ਦੀ ਤਾਂ ਜਿੰਨੀ ਵਾਢੀ ਉੱਚੀ ਹੋਵੇ ਉਨੀ ਵਧੀਆ ਰਹਿੰਦੀ ਹੁੰਦੀ ਆ। ਵਿੱਚ ਖੇਤ ਵਾਲੇ ਕਹੇ ਨੀਵੀਂ ਕਰ ਲਓ, ਨੀਵੀਂ ਕਰ ਲਓ, ਉਥੇ ਨੁਕਸਾਨ ਹੀ ਹੋਣਾ। ਜਿੰਨਾ ਪਰਾਲ ਵੱਧ ਜਾਊਗਾ ਉਨੀ ਮਸ਼ੀਨ ਨੇ ਨੁਕਸਾਨ ਕਰਨਾ। ਹੁਣ ਇਹ ਵੀ ਪਹਿਲਾਂ ਨੀਵੀਂ ਸਿੱਟੀ ਹੋਈ ਸੀ ਇਹਦੀ, ਮੈਂ ਫਿਰ ਇਹਨੂੰ ਕਿਹਾ ਮੈਂ ਥੋੜ੍ਹੀ ਜਿਹੀ ਉੱਚੀ ਕਰ। ਮੁੰਡਾ ਕਹਿੰਦਾ ਟਰਾਲੀ ਪਵਾ ਦੇ। ਤੇ ਇੱਕ ਮਿੰਟ ਰੁਕ ਜੀ, ਮੈਂ ਵੀਡੀਓ ਬਣਾ ਲਈਏ।
ਹੁਣ ਜੇ ਆਪਾਂ ਕਹੀਏ ਵੀ ਇਦੋਂ ਵੀ ਹੋਰ ਭਜਾਉਣੀ ਹੈ ਨਾ, ਭੱਜ ਲੂ, ਕੋਈ ਟੈਨਸ਼ਨ ਨਹੀਂ, ਜਿੰਨੀ ਮਰਜ਼ੀ ਭਜਾ ਲਈਏ ਵੀ, ਪਰ ਸੰਤੁਸ਼ਟੀ ਆ, ਮਸ਼ੀਨ ਖੁੱਲ੍ਹ ਕੇ ਚੱਲੀ ਚੱਲੇ, ਕੰਮ ਨਿਮੇੜ ਹੋਈ ਜਾਵੇ, ਉਹੀ ਬਹੁਤ ਹੁੰਦਾ। ਜੇ ਕੋਈ ਕਹੇ ਮੈਂ ਸ਼ਰਤ ਲਾਉਣੀ ਆ, ਉਹੀ ਜੀ ਆਕੜ ਜ਼ਰੂਰ ਭੰਨ ਦਾਂਗੇ। ਹੁਣ ਆਹ 15 ਦੀ ਪੁਲੀ ਤੇ ਜਮਾਂ ਥੋੜ੍ਹਾ ਜਿਹਾ ਹਾਈ ਲੱਗਿਆ ਹੋਇਆ, ਇਹ ਤੇ ਵੀ ਬਹੁਤ ਵਧੀਆ ਤੋਰਾ, ਕੋਈ ਬਾਜ ਨਹੀਂ, ਕੋਈ ਕਿਸੇ ਵਾਈਬ੍ਰੇਸ਼ਨ ਨਹੀਂ ਕੋਈ। ਜਿਹੜੇ 2-3 ਦਿਨ ਲੱਗ ਗਏ ਨਾ, ਸਾਰੀਆਂ ਕਸਰਾਂ ਨਿਕਲ ਗਈਆਂ। ਹੁਣ ਇਹ 10 ਕਨਾਲਾਂ ਥਾਂ ਸੀ, 2 ਟੈਂਕ ਪਹਿਲਾਂ ਪੈ ਗਏ ਤੇ ਆਹ ਲਾ ਲਓ ਵੀ ਇੰਨਾ ਕੁ ਥਾਂ ਰਹਿੰਦਾ ਜੀ, ਉਹ ਵੀਡੀਓ ਬਣਾਉਣ ਲੱਗੇ ਆ ਵੀ ਇਹਨੂੰ ਕੀ ਲੱਗਿਆ, ਮਸ਼ੀਨ ਕਣਕ ਵਾਂਗੂ ਫਿਰਦੀ ਆ। ਥੋੜ੍ਹਾ ਜਿਹਾ ਨਾ ਕਟਰ ਦੇ ਬਲੇਡ ਦੇ ਚੱਕਰ ਘੱਟ ਨੇ, ਪੁਲੀ ਉਹ ਕਣਕ ਵੇਲ ਦੀ ਲਿਆ ਕੇ ਰੱਖੀ ਹੋਈ ਆ, ਉਹ ਜ਼ਰੂਰ ਬਦਲਾਂਗੇ ਇਹਦੀ। ਮਤਲਬ ਜਦੋਂ ਤੋਰਾ ਦਿੰਦੇ ਆ ਤਾਂ ਉਹ ਲੋਡ ਲੈਂਦਾ ਉਹ। ਇਹਦੇ 7.5 ਦੀ ਪਈ ਹੋਈ ਆ ਮੂਹਰੇ, ਇਹਦੇ 7 ਇੰਚੀ ਪਾਵਾਂਗੇ। ਜੇ ਮਗਰਲੀ ਵੱਡੀ ਕਰਦੇ ਨਾ, ਉਹ ਨਜਾਇਜ਼ ਚੱਕਰ ਵਧਾ ਦਿੰਦੀ ਹੁੰਦੀ ਆ, ਮੂਹਰਲੀ ਤੋਂ ਥੋੜ੍ਹਾ ਬਹੁਤਾ ਫਰਕ ਪੈਂਦਾ ਹੁੰਦਾ, ਕਿਉਂਕਿ ਜਿਹੜੀ ਫੀਡਰ ਪੁਲੀ ਤੇ ਆ ਗਈ ਉਹ ਮੇਨ ਗੇਅਰ ਵਾਲਾ ਕੰਮ ਆ ਉਹਦਾ। ਲਓ ਜੀ, ਉਧਰ ਰਹਿ ਗਿਆ ਇੱਕ ਗੇੜਾ, ਹੁਣ ਲਾ ਲੈਣ ਦੋ, ਇੰਨੇ ਪਵਾ ਦਈਏ ਟਰਾਲੀ, ਫਿਰ ਮਿਲਦੇ ਆ ਬ੍ਰੇਕ ਤੋਂ ਬਾਅਦ। ਹਾਂਜੀ, ਤੇ ਕੱਲ੍ਹ ਫਿਰ ਆ ਕੇ ਇੱਕ ਤਾਂ ਸਪਰਿੰਗ ਬਦਲਿਆ, ਜਿਹੜਾ ਪੁਰਾਣਾ ਕੱਢਿਆ ਉਹ ਇਹਦੇ ਨਾਲੋਂ 2.5 2.75 ਵਾਂਗੂ ਨੀਵਾਂ ਹੋਇਆ ਹੋਇਆ ਸੀ, ਦਬ ਗਿਆ ਸੀ। ਮਸ਼ੀਨ ਨਾ ਵਿੱਚੋਂ ਗੂੰਗੀ ਜੀ ਹੋਣ ਲੱਗ ਗਈ ਸੀ ਜਦੋਂ ਤੋਰਦੇ ਤੇ ਸਪਰਿੰਗ ਪਾਇਆ ਨਵਾਂ, ਬਾਕੀ ਹੋਰ ਓਕੇ ਆ ਜਮਾਂ। ਬਸ ਹੁਣ ਤੁਰਦੇ ਆ।
ਤੇਲ ਪਾਣੀ ਓਕੇ ਹੈ, ਗਰੀਸ ਪਰਸੋਂ ਕਰਿਆ ਸੀ। ਤੇ ਹਿੰਦ ਦਾ ਟਾਈਮ ਐਡਵਾਂਸ ਤੀ, ਉਹ ਰਿਟਾਇਰ ਕਰਿਆ, ਰਾਉਂਡ ਵੱਧ ਲੈਂਦਾ ਸੀ। ਇਹ ਨਹੀਂ ਹੈਗਾ ਵੀ ਰਿਟਾਇਰ ਤੀ ਰਾਉਂਡ ਲੈਂਦਾ ਹੁੰਦਾ, ਜ਼ਿਆਦਾ ਐਡਵਾਂਸ ਹੋ ਜੇ ਤਾਂ ਵੀ ਨਹੀਂ ਉੱਠਦਾ ਹੁੰਦਾ। ਤੇ ਥੋੜ੍ਹਾ ਗਰਮ ਵੀ ਤਾਂ ਹੀ ਹੁੰਦਾ ਤੀ ਇਹ। ਇਹਦੀਆਂ ਨਾ ਕਿਸ਼ਤੀਆਂ ਜਦੋਂ ਗੇੜਾ ਪੈਂਦਾ ਸੀ, ਮੂਹਰੇ ਜਾ ਕੇ ਐਸ ਲੋਟ ਝੂਟਾ ਮਾਰਦੀਆਂ ਸੀ। ਕੱਲ੍ਹ ਫਿਰ ਉਹਦਾ ਹੱਲ ਕਰਿਆ, ਟੱਪਦੀ ਜੀ ਸੀ ਮਸ਼ੀਨ ਵਿੱਚੋਂ ਕਿਸ਼ਤੀਆਂ ਤੋਂ। ਫਿਰ ਉਹ ਸੈੱਟ ਕਰਕੇ ਚਲਾਇਆ ਇਹਦਾ। ਇੱਕ ਇਹਦੀ ਇਹ ਪੁਲੀ ਥੱਲੇ ਵਾਲੀ 5.5 ਮਿਲੀ ਨਹੀਂ ਸੀ, ਉੱਪਰਲੀ 9, ਥੱਲੇ ਵਾਲੀ 5, ਉਹ ਵਿੱਚ ਬਹੁਤ ਬੈਲਟ ਚੱਲਦੀ ਸੀ। ਇਹ ਪਾਈਆਂ ਨੇ। ਸੈਲਫ ਇਹਦੇ ਗੇਅਰ ਵਾਲੀ ਲਾਈ ਹੈ ਛੋਟੀ ਜੀ, ਉਹ ਸਾਲੀ ਆਵਾਜ਼ ਬਹੁਤ ਸੋਹਣੀ ਬਣਾਉਂਦੀ ਹੈ। ਵਾਹ, ਇੱਕ ਦੋ ਟਾਈਨਾਂ ਦੇ ਨਟ ਜੇ ਢਿੱਲੇ ਤੇ ਉਹ ਕਰਕੇ ਫਿਰ ਤੁਰਦੇ ਆ ਹੁੰਦੇ ਆ ਰਵਾਨਾ। ਮਤਲਬ ਕਿਸ਼ਤੀਆਂ ਜਦੋਂ ਪਿੱਛੇ ਆ ਕੇ ਐਂ ਮੁੜਦੀਆਂ ਤੇ ਉੱਥੇ ਜਾ ਕੇ ਇੱਕਦਮ ਥੱਲੇ ਨੂੰ ਡਿੱਗਦੀਆਂ ਸੀ। ਉਹ ਆਪਦੇ ਆਪ ਨੂੰ ਦੇਖਣ ਜੇ ਨੂੰ ਹੋਰੇ ਤਰ੍ਹਾਂ ਜੇ ਲੱਗਦਾ ਸੀ। ਜੋਤੀ ਕਹਿੰਦਾ ਹਟਾਉਣੀ ਹੈ, ਮੈਂ ਕਿਹਾ ਚੱਲ ਫਿਰ ਹਟਾ ਦਿੰਦੇ ਆ। ਮਤਲਬ 2150 ਬੈਲਟ ਬਸ ਐਂ ਲਾ ਲਓ ਵੀ 1.5 ਕੁ ਇੰਚ, 1.75 ਇੰਚ ਵਾਂਗੂ ਵਿੱਚ ਚੱਲਦੀ ਹੈ। ਇੱਥੇ ਵੀ ਚਾਹੇ ਚੱਕਰ ਹੋਰ ਘਟਾਏ ਜਾਣ, ਕੋਈ ਚੱਕਰ ਨਹੀਂ ਹੁੰਦਾ। ਨਾ ਇਹ ਟੋਟਾ ਕਰੇ, ਨਾ ਚੋਕ ਹੋਵੇ ਮਸ਼ੀਨ, ਨਾ ਗੜਮ ਗੜਮ ਕਰੇ। ਇੱਕ ਅਰਜਨ ਆਇਆ ਸੀ, ਕਹਿੰਦੇ ਲਿਫਟ ਚੱਕ ਕੇ ਦੇਖਣੀ ਆ, ਉਹਨੇ ਚੱਕੀ ਨਹੀਂ। ਜਿਹੜਾ ਪਿੱਛੇ ਕੰਪੈਸਿਟੀ ਵਧਾਉਣ ਵਾਲਾ ਬਾਲ ਜਿਹਾ ਹੁੰਦਾ, ਉਹਨੇ ਉਹ ਤੋੜਤਾ। 605 ਸੀ ਨੋਵੋ, ਇਹ 9 ਫੁੱਟਾ ਸੁਪਰ ਸੀਡਰ ਹੈ। ਤੇ ਅੱਜ ਆਪਣਾ ਇਹ ਏਰੀਆ ਆਹ ਨੁੱਕਰ ਤੋਂ, ਗੁੱਟ ਤੋਂ ਚੱਲ ਕੇ ਐ ਨੂੰ ਤੇ ਪਰਾਂ ਨੂੰ ਤੇ ਉਹ ਸਿਰੇ ਤੱਕ। ਬਾਕੀ ਇੱਧਰ ਸਾਈਡ ਤੇ ਨੇ 2.5 ਕਿੱਲੇ ਇੱਕ, ਇੱਧਰ ਗੁਰੂ ਘਰ ਹੈ। ਹਾਂਜੀ, ਝੋਨਾ ਨਿਕਾਲ ਬਹੁਤ ਜ਼ਿਆਦੇ ਆ, ਮਤਲਬ ਮਸ਼ੀਨ ਚੱਲਦੀ ਆ ਪਹਿਲੇ ਹਾਈ 'ਚ ਹੀ। ਕਈ ਵਾਰੀ ਤਾਂ ਪਹਿਲਾ ਹਾਈ ਵੀ ਘਟਾਉਣਾ ਪੈ ਜਾਂਦਾ। ਤੇ ਪਹਿਲਾਂ ਜਦੋਂ ਆ ਕੇ ਗੇੜੇ ਚਲਾਈ ਨਾ, ਫਲੈਟ ਢਿੱਲਾ ਤੀ ਤੇ ਸਲਿੱਪ ਮਾਰਨ ਲੱਗ ਗਿਆ, ਚੱਕਰ ਤੋੜ ਗਈ, ਥੋੜ੍ਹੀ ਜਿਹੀ ਤੋਰੀ ਤੀ ਹਲੇ, ਤੇ ਮਾੜੇ ਮਾੜੇ ਦਾਣੇ ਜਿਹੇ ਦਿਖਾਉਣ ਲੱਗ ਗਈ। ਫਿਰ ਫਲੈਟ ਟਾਇਟ ਟੂਟ ਕਰਕੇ ਚਲਾਈ ਤੇ ਮੁੜ ਕੇ ਚਲੋ ਦਾਣਾ ਦੂਣਾ ਆਇਆ ਨਹੀਂ। ਪਰ ਇਹ ਹੈ ਵੀ ਜਦੋਂ ਹਨਾ ਜਿਹੜਾ ਗਾਹਕ ਬਣਿਆ ਹੁੰਦਾ, ਉਹ ਇੱਕ ਰੱਬ ਦਾ ਰੂਪ ਹੀ ਹੁੰਦਾ, ਵੀ ਅਸੀਂ ਕਦੇ ਬੇਗਾਨਾ ਸਮਝ ਕੇ ਕੰਮ ਨਹੀਂ ਕਰਿਆ। ਤੇ ਵੀ ਕਿਸੇ ਦਾ ਖਰਾਬ ਕਰਨ ਨਾਲੋਂ ਚੰਗਾ ਟਕਿਆਈ ਨਾਲ ਜਿਹੜਾ ਕੰਮ ਹੋ ਜੇ ਸੋਹਣਾ। ਤੇ ਟਰਾਲੀਆਂ ਭਰ ਭਰ ਜਾਈ ਜਾਂਦੀਆਂ ਨੇ, ਟਰਾਲੀ ਇੱਕੇ ਹੈ ਤੇ ਚਲੋ ਲਿਫਟ ਵਾਲੀ ਆ, ਲਾਹੁਣੀ ਉੱਥੇ ਹੀ ਹੁੰਦੀ ਆ ਨੇੜੇ। ਤੇ ਉੱਥੇ 2-4 ਮਿੰਟ ਲੱਗਦੇ ਨੇ, ਜਦ ਹੀ ਨਾਲ ਦੀ ਨਾਲ ਆ ਜਾਂਦੀ ਹੈ। ਇੱਕ ਮੱਲਿਆ ਬਹੁਤ ਹੋਇਆ, ਇੱਕੇ ਸਾਹ ਜੀ ਪੋਟਾਸ਼ ਪਟੂਸ ਹੋ ਗਈ, DAP ਬਹੁਤ ਜ਼ਿਆਦਾ ਪਾਉਂਦੇ ਨੇ। ਹੁਣ ਆਹ 1121 ਹੈ, ਬਾਸਮਤੀ ਹੈ, ਇਹ ਨਹੀਂ ਪਤਾ 1121 ਜਾਂ ਕਿਹੜੀ ਹੈ। ਜਿੰਨਾ ਚੌਲ ਜਾਂ ਫਲ ਇਹਨਾਂ ਦੇ ਦੇਖਿਆ, ਕਦੇ ਕਿਸੇ ਦੇ ਨਹੀਂ ਦੇਖਿਆ। ਨਹੀਂ ਅੱਧੇ ਅੱਧੇ ਸਿੱਟੇ ਫੋਕੇ ਹੁੰਦੇ ਨੇ। ਆਹ ਕੀ ਕਹਿਣਾ, ਇੱਥੇ ਕੋਈ ਉਹ ਹੋਵੇ, ਸੁਰਲੀ ਜਿਹੀ ਚੱਲੀ ਹੁੰਦੀ ਹੈ ਜਿਹੜੀ, ਆਹ ਲੈ ਵਿੱਚ ਆਹ ਨਹੀਂ, ਪੂਰਾ ਵਧੀਆ ਖੜਾ ਸਾਰਾ। ਰੇਹ ਸਪਰੇਅ ਦੀ ਇਹ ਨਹੀਂ ਕਮੀ ਛੱਡਦਾ। ਆਹ ਨੇ ਜਾਂ ਫੋਕੇ ਜੇ ਨਹੀਂ, ਸਾਰੇ ਦਾਣੇ ਪੂਰੇ ਭਰੇ ਖੜੇ ਨੇ। ਇਹ ਹੈ ਵੀ ਚਲੋ ਇੱਕ ਮਸ਼ੀਨ ਆਪਣੇ ਏਰੀਏ 'ਚ ਨੂੰ ਲੰਘ ਜੂਗੀ ਤੇ ਇੱਕ ਇੱਥੇ ਰਹਿ ਜੂਗੀ। ਜਿਹੜੀਆਂ ਬਾਸਮਤੀਆਂ ਜਿੰਨੇ ਹੈਗੇ ਟੁੱਟਵੇਂ ਜੇ, 50 ਖੱਤੇ ਹੋ ਜਾਣ, 40 ਹੋ ਜਾਣ, ਹੋ ਜਾਂਦੇ ਨੇ ਇੰਨੇ ਕੁ। ਤੇ ਚਲੋ ਇਹਦਾ ਰੇਟ ਚੰਗਾ ਮਿਲ ਜਾਂਦਾ ਹਨਾ। ਤੇ ਇੱਕ ਇੱਥੇ ਚੱਲੀ ਜਾਊ। ਪਰਾਲ ਵੀ ਬਹੁਤ ਜ਼ਿਆਦੇ ਆ। ਹੋਰ ਨਹੀਂ ਦਾਣਾ ਦੂਣਾ ਆਉਂਦਾ, ਜੇ ਤੋਰਦੇ ਆ ਜ਼ਿਆਦੇ ਤਾਂ ਸਟਾਹ ਵਾਕਰਾਂ ਵਾਲਾ ਦਾਣਾ ਦਿਖਾਉਂਦੀ ਆ ਮਾੜਾ ਮੋਟਾ, ਉਹਦਾ ਹੱਲ ਕਰਾਂਗੇ। ਤੇ ਉਹਦਾ ਵੀ ਸੱਪ ਕੱਢਾਂਗੇ ਜਿਹੜਾ ਹੈਗਾ। ਕੰਮ ਇਹ ਹੈ ਵੀ ਕੰਮ ਵੀ ਉਦੋਂ ਇਹੋ ਜਿਹੇ ਕੰਮ ਨਿਕਲਦੇ ਨੇ ਵੀ ਜਦੋਂ ਜੇ ਬੰਦੇ ਨੂੰ ਕੰਮ ਆਉਂਦਾ ਹਨਾ। ਤੇ ਹੁਣ ਕਈ ਬੰਦੇ ਉਹ ਚੀਜ਼ ਤੇ ਪਹੁੰਚਦੇ ਨਹੀਂ ਹੈਗੇ ਵੀ ਆ ਕਿਉਂ ਰਿਹਾ, ਕਾਰਨ ਕੀ ਆ, ਆਰੇ ਵੀ ਲਾ ਲਏ, ਗਰਾਰੀ ਵੀ ਬਦਲ ਲਈ, ਹੋਰ ਵੀ ਕਈ ਕੰਮ ਹੋ ਜਾਂਦੇ ਨੇ।
ਊਂ ਜਾਣੀ ਕਿ ਬਾਬੇ ਦੀ ਇੰਨੀ ਕੁ ਕਿਰਪਾ ਰਹੀ ਆ ਵੀ ਜਦੋਂ ਤੁਰ ਪਏ ਖੇਤ 'ਚ ਆ ਕੇ ਵੀ ਕਦੇ ਇਹ ਨਹੀਂ ਹੋਇਆ ਵੀ ਚਾਬੀ ਚੱਕੀ ਹੋਊ। ਬਹੁਤ ਸੋਹਣਾ ਮਸ਼ੀਨਰੀ ਸਾਥ ਦੇ ਰਹੀ ਹੈ, ਹਨਾ, ਸੋਹਣਾ ਚੱਲਦਾ ਕੰਮ, ਸਭ ਦੇ ਹੀ ਚੱਲੇ ਫੇਰ ਇਹ ਭਾਅ। ਹੁਣ ਮੇਰਾ ਵੀਰ ਫੋਨ ਫਾਨ ਬਥੇਰੇ ਕਰੀ ਜਾਂਦੇ ਨੇ, ਕੋਈ ਫੋਨ ਨਹੀਂ ਚੱਕਣਾ ਚੁੱਕਣਾ ਹੈਗਾ, ਨਵਾਂ ਨੰਬਰ ਸਭ ਬੰਦ ਨੇ, ਸਿਰਫ ਆਪਦੇ ਕੰਮ ਤੱਕ ਹੈ। ਹੁਣ ਆਪਾਂ ਜਿਵੇਂ ਵੀਡੀਓ ਪਾਈ ਤੇ ਉਦਣ ਵੀ ਭਾਈ ਫੀਸ ਦੀ ਗੱਲ ਕਰਾਂਗੇ, ਮੈਂ ਕਹਿਣਾ ਵੀ ਪੰਜ ਸੱਤ ਕੁ ਬੰਦਿਆਂ ਨੇ ਗੱਲ ਕਰੀ ਆ ਉਹਦੇ ਤੇ, ਕਹਿੰਦੇ ਵੀ ਹਾਂ ਕੋਈ ਚੱਕਰ ਨਹੀਂ, ਨਾਲ ਆ ਅਸੀਂ ਤੇਰੇ। ਤੇ ਹੁਣ ਇਹ ਤਾਂ ਦੇਖ ਲਓ ਵੀ ਆਪਾਂ ਸਟਾਫ ਰੱਖ ਲਿਆ, ਕੋਈ 20,000 ਲੈ ਕੇ ਭੱਜ ਗਿਆ, 10 ਲੈ ਕੇ ਭੱਜ ਗਿਆ, ਉਹ ਤਾਂ ਬੰਦਾ ਹਰਜਾ ਝੱਲ ਲੈਂਦਾ, ਪਰ ਜਿੱਥੇ ਸਾਡੇ ਵਰਗਾ ਨਾਲ ਖੜਦਾ ਉਹ 2-3 ਹਜ਼ਾਰ ਨਹੀਂ ਝੱਲ ਸਕਦਾ। ਤੇ ਚਲੋ ਕੋਈ ਨਹੀਂ, ਜੈਸਾ ਦੇਸ ਵੈਸਾ ਭੇਸ ਹੋ ਜਾਊਗਾ। ਉਹ ਪਰਲੇ ਖੱਤੇ ਵੱਢੇ ਗਏ ਇੱਧਰੋਂ। ਅਸੀਂ ਤਾਂ ਟਿਕਾਈ ਜੀ ਨਾਲ ਚੱਲੇ ਹਾਂ, ਅੱਜ ਤਾਂ ਖੜਾ ਕੇ ਚਾਹ ਪੀਂਦੇ ਰਹੇ ਹਾਂ ਵੀ ਚੱਲ ਕੋਈ ਨਹੀਂ, ਵੀ ਇਹ ਵਧੀਆ ਵੀ ਚੱਲ ਗਿੱਲੇ ਨਾਲੋਂ ਤਾਂ ਚੰਗੇ ਆ। ਜੇ ਹੁਣ ਗਿੱਲੇ ਗਾਰੇ 'ਚ ਵੱਢਦੇ ਹੁੰਦੇ ਵੀ ਮਸ਼ੀਨ ਡੀਜ਼ਲ ਖਾਈ ਜਾਂਦੀ, ਉੱਥੇ ਵੀ ਕੀ ਕਰਦੇ। ਵੀ ਇਹੀ ਹੈ ਵੀ ਚੱਲ ਟਿਕਾਈ ਨਾਲ ਜਿਹੜਾ ਕੰਮ ਚੱਲੀ ਚੱਲੇ ਉਹੀ ਬਹੁਤ ਹੈ। ਇੱਕ ਇਹ ਬੀਜ ਦਾ ਨਾ ਸਿੱਟਾ ਬਹੁਤ ਭਾਰੀ ਹੁੰਦਾ, ਆਪ ਹੀ ਹਿਸਾਬ ਲਾ ਲਓ ਵੀ ਕਿਹੋ ਜਿਹਾ ਲਾਂਗਾ ਬਹੁਤ ਜ਼ਿਆਦੇ ਹੈ, ਬੂਝਾ ਨਹੀਂ ਮਾੜਾ। ਪਿਛਲੀ ਵਾਰੀ ਬੁਰਾ ਹਾਲ ਸੀ, ਇੱਥੇ ਸਾਰੀਆਂ ਡਿੱਗੀਆਂ ਹੋਈਆਂ ਤੀਆਂ ਇਹ, ਮਸਾਂ ਰੋ ਪਿੱਟ ਕੇ ਘੱਟ ਤੋਂ ਘੱਟ 6, ਵੱਧ ਤੋਂ ਵੱਧ 10, 12, ਬਸ ਇੱਥੇ ਤੱਕ ਰਹੇ ਆ ਡਿੱਗਿਆਂ 'ਚ। ਉਹ ਸਪਰਿੰਗ ਜਿਹਾ ਬਦਲਣ ਨਾਲ ਯਾਨੀ ਕਿ ਬਹੁਤ ਵੱਟਾ ਪੈ ਗਿਆ ਮਸ਼ੀਨ ਦਾ, ਇੰਜਨ ਤੋਂ ਵੀ ਲੋਡ ਘਟ ਗਿਆ, ਕਿਉਂਕਿ ਉਹ ਚਲੋ ਡਾਊਨ ਹੋਣ ਕਰਕੇ ਸਲਿੱਪ ਮਾਰਦੀ ਆ ਮਸ਼ੀਨ, ਜਦੋਂ ਥ੍ਰੈਸ਼ਰ ਤੇ ਲੋਡ ਪੈਂਦਾ ਉਹ ਇੰਜਨ ਨੂੰ ਖਿੱਚਦਾ। ਹੁਣ ਉਹ ਆਪਦਾ ਵਰਕ ਆਪਦੇ ਥਾਵੇਂ ਸਹੀ ਕਰ ਰਿਹਾ, ਤਾਂ ਇੰਜਨ ਤੋਂ ਵੀ ਲੋਡ ਘਟ ਜਾਂਦਾ। ਉਹ ਟਰਾਲੀ ਲਾਹ ਕੇ ਆ ਗਿਆ ਆਪਣਾ ਗੋਪੀ। ਧੁੱਪ ਵੀ ਅੱਜ ਪੂਰੀ ਕੈੜੀ ਲੱਗੀ ਆ, ਹਵਾ ਚੱਲਦੀ ਆ।
ਦੂਜੀ ਦੀ ਵੀ ਸੈੱਟ ਹੁਣ ਕਰਤੀ ਤੀ, ਵਧੀਆ ਚੱਲਦੀ ਆ ਉਹ। ਤੇ ਉਹ ਹੋਰ ਸਾਈਡ ਤੇ ਉਧਰ ਟੁੱਟਵਾਂ ਜਿਹਾ ਕੰਮ ਤੀ, ਕਹਿੰਦੇ ਚੱਲ ਉਹ ਕੱਢ ਦਿੰਦੇ ਅਸੀਂ। ਪਹਿਲਾਂ ਤਾਂ ਜੋਤੀ ਹਰਖ ਗਿਆ ਸੀ, ਕਹਿੰਦਾ ਮੈਨੂੰ ਖੱਤੀਆਂ 'ਚ ਵਾੜਤਾ। ਗੁੱਸਾ ਜ਼ਿਆਦਾ ਕਰਦਾ ਉਹ। ਲਾਂਗਾ ਬਹੁਤਾ ਜ਼ਿਆਦਾ ਨਜਾਇਜ਼ ਆ, ਮਗਰ ਢੇਰੇ ਲੱਗੇ ਪਏ ਨੇ। ਜੇ ਕਿਤੇ ਇਹੋ ਜਿਹੇ 'ਚ SMS ਹੋਵੇ, ਉਹਦਾ ਇੰਜਨ ਲਾਂਬੇ ਨਾ ਛੱਡੇ। ਵੀ ਇਹ ਹਿਸਾਬ ਲਾ ਲਓ ਵੀ ਜਿਹੜਾ ਆਹ ਖੱਤਾ ਤੀ 1.75 ਕਿੱਲਿਆਂ ਦਾ ਸੀ, ਉੱਤੋਂ ਦੀ ਪੂਰਾ ਗੇੜਾ ਆਇਆ ਨਹੀਂ। ਜਦੋਂ ਮਸ਼ੀਨ ਮੋੜ ਕੇ ਸਿੱਧੀ ਕਰਨੀ ਸੀ, ਬਹੁਤ ਔਖੀ, ਟੈਂਕ 'ਚ ਹੱਥ ਹੁੱਥ ਮਾਰ ਕੇ ਇੱਧਰ ਉੱਧਰ ਦਾਣੇ ਕਰਕੇ ਫੇਰ ਕਿਤੇ ਸਿੱਧੀ ਕਰਕੇ ਦਾਣੇ ਕੱਢੇ ਨੇ। ਵੀ ਇੰਨਾ ਜ਼ਿਆਦਾ ਝਾੜ ਆ। ਜਿੰਨੇ ਹੁਣ ਤੱਕ ਵੱਢੇ ਨੇ, ਸਭ ਤੋਂ ਟੌਪ ਤੇ ਆ ਇਹ। ਬਾਕੀ ਲੱਗ ਜੂ ਪਤਾ ਵੀ ਕੀ ਹਿਸਾਬ ਦਾ ਨਿਕਲਿਆ, ਦੱਸ ਦਿੰਦੇ ਹੁੰਦੇ ਨੇ ਇਹ। ਇੱਕ ਇੱਥੇ ਤਾਰਾਂ ਤੂਰਾਂ ਦਾ ਬਹੁਤ ਪੰਗਾ ਹੈ, ਨਾ ਤਾਂ ਖੇਤ ਵਾਲਾ ਹੀ ਹਿੰਮਤ ਕਰਦਾ ਵੀ ਕਿਸੇ ਨੂੰ ਪ੍ਰਾਈਵੇਟ ਨੂੰ ਪੈਸੇ ਦੇ ਕੇ ਉੱਚੀਆਂ ਚਕਾ ਲਈਏ। ਹੁਣ ਆਹ ਤਾਰਾਂ ਕਰਕੇ ਇਹਦੇ ਦੋ ਘੇਰੇ ਇੱਥੋਂ ਬਣਨਗੇ, ਦੋ ਉੱਧਰ ਬਣ ਗਏ, ਦੋ ਵੱਢੇ ਗਏ, ਨਹੀਂ ਇੱਕ ਇੱਕ ਬਣਨਾ ਸੀ। ਇੱਕ ਇਹਦੀ ਸਾਹ ਦੀ ਇਹ ਆਦਤ ਆ ਵੀ ਮਤਲਬ ਹੁਣ ਆਹ 2 ਕਿੱਲਿਆਂ ਦਾ ਘੇਰਾ ਸੀ, ਇਹਨੇ ਕਿੱਲਾ ਕਿੱਲੇ ਹੀ ਬਣਾਉਣਾ, ਇਹ ਨਹੀਂ ਹੈਗਾ ਵੀ ਦੋਨੇ ਇਕੱਠਿਆਂ 'ਚ ਵੱਟ ਟਪਾ ਦੇਣੀ ਆ, ਨਾ। ਇਹ ਪਤਾ ਨਹੀਂ ਕੀ ਹੈ, ਇਹ ਜਾਂ ਤਾਂ ਇਹ ਔਸਤ ਦੇਖਦਾ ਹੁੰਦਾ ਵੀ ਉਹਦੀ ਕਿੰਨੀ ਨਿਕਲੀ ਆ, ਉਹਦੀ ਕਿੰਨੀ ਨਿਕਲੀ ਆ। ਬਾ ਇਹ ਕੰਮ ਜ਼ਰੂਰ ਹੁੰਦਾ ਇਹਨਾਂ ਦਾ। ਚਲੋ ਇਹ ਵੀ ਨਹੀਂ ਚੁੱਭਦਾ ਹੈਗਾ, ਐਂ ਵੀ ਇੱਕ ਥਾਵੇਂ ਆ ਹਨਾ ਵੀ ਚੱਲੀ ਜਾਂਦੀ ਆ ਮਸ਼ੀਨ। ਇੱਧਰੋਂ ਕੁਛ ਕੁ ਛਡਾਉਣਾ, ਪਤਾ ਨਹੀਂ ਇਹਦੇ ਦਾਣੇ ਦੂਣੇ ਹਰੇ ਨੇ, ਕਹਿੰਦੇ ਫੇਰ ਦੇਖਾਂਗੇ। ਲਓ ਜੀ, ਟੈਂਕ ਭਰ ਚੱਲਿਆ।
ਹੱਥ ਨੇ ਕਰਦੇ ਆ ਇਹਦੀ ਬਿਮਾਰੀ ਦੂਰ, ਜਿਹੜੀ ਇਹ ਵੀ ਜ਼ਿਆਦੇ ਮੱਲੇ ਹੋਏ ਚ ਜਾਂ ਸਟਾਹ ਵਾਕਰਾਂ ਦੀ ਦਿੱਕਤ ਦਿੰਦੀ ਆ। ਤੇ ਇਹ ਹੈ ਵੀ ਇਕੱਲੇ ਸੀਜ਼ਨ 'ਚ ਮਸ਼ੀਨ ਦੇ ਨੁਕਸ ਨਹੀਂ ਨਿਕਲਦੇ ਹੁੰਦੇ। ਹੁਣ ਇਹ ਵੀ ਹੌਲੀ ਹੌਲੀ ਹਨਾ ਸਾਰੀਆਂ ਚੀਜ਼ਾਂ ਚੱਲ ਪਤਾ ਲੱਗੀ ਜਾਂਦਾ, ਉਹੀ ਆਪਾਂ ਦੂਰ ਕਰੀ ਜਾਂਦੇ ਆ। ਝੋਨਾ ਮੱਲੇ ਹੀ ਹੋਏ ਬਹੁਤ ਆ। ਦਿਖਾਉਣੇ ਆ ਰਾਲ ਇਹਦਾ ਡਿੱਗਦਾ ਪਿੱਛੇ। ਗੋਡਿਆਂ ਤੋਂ ਉੱਚੇ ਤਾਂ ਕਰਚੇ ਰਹਿੰਦੇ ਨੇ, ਆ ਜਿਹੜਾ ਮੁੱਢ ਕਹਿ ਦਿੰਦੇ ਨੇ। ਫੋਕਾ ਦਾਣਾ ਜ਼ਿਆਦੇ ਆ। ਉਹ ਪਹਿਲਾਂ ਇਹਨਾਂ ਨੇ ਕਿਤੇ ਦੇਖਿਆ, ਕਹਿੰਦੇ ਦਾਣੇ ਬਹੁਤ ਨੇ। ਮੈਂ ਕਿਹਾ ਇੰਨੇ ਮਰਵਾ ਕੇ ਕਿੱਥੇ ਜਾਵਾਂਗੇ।
ਥਾਂ ਵੇਚਦੇ। ਲਓ ਜੀ, ਆਹ ਖੱਤਾ ਵੱਢਿਆ ਗਿਆ ਕਿੱਲੇ ਕੁ ਦੇ ਲਾਗੇ ਬੰਨੇ, ਤੇ ਆਹ ਡਿੱਗਿਆ ਡੁੱਗਿਆ ਹੋਇਆ। ਤੇ ਇੱਕ ਗਿੱਲੇ ਗੁੱਲੇ ਕਰਕੇ ਕੰਮ ਕੁੰਮ ਦਾ ਕਿਹੜਾ ਨਿਬੜਦਾ, ਕੰਮ ਤਾਂ ਆਪਣੀ ਨਿਬੜਦਾ ਹੁੰਦਾ। ਇਹ ਆ ਵੀ ਚੱਲ ਘੇਰੇ ਪੂਰੇ ਵੱਡੇ ਹੁੰਦੇ ਨੇ ਤੇ ਵਾਹਣ ਵੂਹਣ ਖੁੱਲ੍ਹੇ ਹੁੰਦੇ ਨੇ। ਇੱਕ ਨਾ ਇਹਦੇ ਜਿਹੜੇ ਗੇਅਰ ਦੇ ਬੈਰਿੰਗ ਸਾਈਜ਼ ਡਾਊਨ ਨੇ ਇਹਦੇ, ਉਹਦੇ ਕਰਕੇ ਨਾ ਇਹਦਾ ਕਲੱਚ ਦੇ ਵਿੱਚ ਤੇਲ ਆ ਜਾਂਦਾ। ਉਹ ਤੇਲ ਆਉਣ ਕਰਕੇ ਫਿਰ ਪਲੇਟ ਨੂੰ ਲੱਗਦਾ, ਪਲੇਟ ਸਲਿੱਪ ਮਾਰਦੀ ਹੈ, ਗਰਮ ਹੋ ਜਾਂਦੀ ਹੈ। ਉਹ ਹੁਣ ਉਹਦੀ ਟਾਕੀ ਟੂਕੀ ਖੋਲ੍ਹ ਕੇ ਠੰਡੀ ਕਰੀ ਆ ਉਹ। ਇਹਦਾ ਹੁਣ ਦੇਖਾਂਗੇ ਫਿਰ, ਜ਼ਿਆਦਾ ਗੇਅਰ ਹੀ ਬਦਲਾਂਗੇ, ਨਹੀਂ ਫਿਰ ਆਂਡੀ ਦਾ ਕੰਮ ਕਰਾ ਲਾਂਗੇ। ਪੰਜ ਗੇਅਰੀ ਤੇ ਇਹ ਆ ਵੀ ਇਹ ਪਹਿਲਾਂ ਹੀ ਬਥੇਰੀ ਭੱਜਦੀ ਆ ਰੋਡ ਰਾਡ ਤੇ, ਬੈਲ ਹਾਊਸਿੰਗ ਵੱਡਾ ਵੀ ਉਹ ਧੱਕਾ ਹੋ ਜਾਂਦਾ ਉਹ ਤਾਂ। ਵੀ ਹੋਰ ਪਾਸਿਓਂ ਗੇਅਰ ਕਿਤੋਂ ਕਰੈਕ ਕਰੁੱਕ ਨਹੀਂ ਹੈਗਾ, ਕੋਈ ਹੋਰ ਕਮੀ ਨਹੀਂ, ਸਾਈਜ਼ ਸਾਰੇ ਨਵੇਂ ਬਣ ਜਾਣਗੇ। ਉਹਦੇ ਕਰਕੇ ਇਹਨੂੰ ਕਿਹਾ ਮੈਂ ਪਹਿਲੇ 'ਚ ਹੀ ਰੱਖੀਂ, ਮੈਂ ਦੂਜੇ ਜੇ ਕਲੱਚ ਦਾ ਦੇਣਾ ਪਿਆ, ਉਹ ਫੇਰ ਉਹ ਤੇ ਲੋਡ ਪਊ, ਫੇਰ ਗਰਮ ਹੋਊਗੀ। ਆਹ ਹਾਲ ਆ ਗਿੱਲੇ ਦਾ। ਹੁਣ ਮੇਨ ਗੱਲ ਵਿੱਚ ਬੰਦੇ ਨਾ ਆਪਦੀਆਂ ਖਾਮੀਆਂ ਖਾਮੀਆਂ ਦੱਸੀ ਜਾਂਦੇ ਨੇ ਵੀ ਐਂ ਚੱਲਦੀ ਆ, ਬਾਹ ਚੱਲਦੀ ਆ। ਚੀਜ਼ਾਂ ਸਾਰੀਆਂ ਸ਼ੇਅਰ ਕਰੋ। ਵੀ ਹੁਣ ਮੈਂ ਚੰਗੀ ਚੱਲਦੀ ਦਿਖਾਈ ਜਾਵਾਂ, ਮਾੜਾ ਕੁਛ ਹੁੰਦਾ ਦਿਖਾਵਾਂ ਨਾ, ਠੀਕ ਆ ਨਾ, ਵੀ ਉਹ ਵੀ ਗੱਲ ਚੰਗੀ ਨਹੀਂ ਹੁੰਦੀ। ਪਰ ਭਮੀਰੀਆਂ ਦੀਆਂ ਵੀਡੀਓ ਜੋ ਕਣਕ 'ਚ ਹੀ ਆਉਂਦੀਆਂ ਨੇ, ਝੋਨੇ ਝਾਨੇ 'ਚ ਨਹੀਂ ਆਉਂਦੀ ਕਿਸੇ ਦੀ। ਝੋਨੇ 'ਚ ਭਮੀਰੀ ਬਣਾਉਣੀ ਬਹੁਤ ਔਖੀ ਹੈ। ਉਰੇ ਦਾ ਇਹ ਨਾ ਵਾਹਣ ਉਹੋ ਜਿਹਾ ਚੱਜ ਦਾ ਮਿਲਿਆ, ਨਾ ਝੋਨਾ ਉਹੋ ਜਿਹਾ ਵੀ ਜਿਹਦੇ 'ਚ ਭਮੀਰੀ ਬਣਾ ਕੇ ਦਿਖਾਈਏ। ਨਹੀਂ ਬਣਾ ਦਿੰਦੇ ਭਮੀਰੀ ਤਾਂ। ਆ ਗਿਆ ਮਿੰਟੂ ਡਾਊਨ। ਆਹ ਹਾਲ ਹੀਲੇ ਨੇ ਗਿੱਲੇ ਗੱਪਿਆਂ ਦੇ। ਪਰ ਇੰਨਾ ਕੁ ਜ਼ਰੂਰ ਹੈ ਵੀ ਮਾਲ ਮੂਲ ਜਾਂਦੇ ਤਾਂ ਇਹ 'ਚ ਪਤਾ ਨਹੀਂ ਲੱਗਦਾ, ਨਾ ਗੜਮ ਗੜਮ ਜੀ ਕਰੇ, ਬਸ ਗੂੰਗੀ ਜੀ ਹੋ ਕੇ ਤੁਰੀ ਜਾਂਦੀ ਆ।
ਇੱਕ ਫੋਨ ਆ ਜਾਂਦਾ ਕੋਈ ਨਾ ਕੋਈ, ਵੀਡੀਓ ਰੁਕ ਜਾਂਦੀ ਹੈ ਤੇ ਬੰਦ ਕਰਨ ਜੋਗੇ ਹੈ ਨਹੀਂ, ਕਿਉਂਕਿ ਹੋਰ ਕੋਈ ਨੰਬਰ ਰੱਖਿਆ ਨਹੀਂ ਹੋਇਆ। ਉੱਧਰ ਰਹਿ ਗਿਆ ਖੂੰਜਾ ਜਿਹਾ, ਉਹ ਰਹਿ ਗਿਆ ਉੱਥੇ ਗਿੱਲਾ ਜ਼ਿਆਦੇ, ਇੱਧਰੋਂ ਟੇਢੇ ਲੋਟ ਲਾ ਦੂਗਾ ਪਰਾਂ ਨੂੰ। ਆਹ 1:30 ਕੁ ਵਜੇ ਆ ਕੇ ਮਸ਼ੀਨ ਚਲਾਈ ਸੀ, 1:30, ਹਾਂ, 12:30, ਉਹੀ 1:30 ਕੁ ਦੇ ਲਾਗੇ ਬੰਨੇ। 5 ਕਿੱਲੇ ਉੱਧਰ ਵੱਢੇ ਨੇ, 2.25 ਪਤਾ ਨਹੀਂ ਦੋ ਇਹਨਾਂ ਦੇ ਤੇ। ਇਹੀ ਹੁੰਦਾ ਉਰੇ ਬਸ ਐਂ ਆ ਵੀ ਟੁੱਟਵਾਂ ਜਿਹਾ ਕੰਮ ਚੱਲੀ ਜਾਂਦਾ ਹੁੰਦਾ, ਖੜਦਾ ਨਹੀਂ। ਉਹ ਜੀ, ਇਹਦਾ ਕੱਦੂ ਕਰਨੇ ਆ।
ਹਾਂਜੀ, ਵੱਢ ਟੁੱਕ ਕੇ ਆ ਗਏ ਤੇ ਪਹਿਲਾਂ ਉਹਨਾਂ ਨੇ ਕਹਿੰਦੇ ਵੱਧ ਵੱਢਣਾ, ਮੁੜ ਕੇ ਕਹਿੰਦੇ ਨਰਮ ਆ ਉਹ, ਤੇ ਉਹਨਾਂ ਨੇ ਵਢਾਏ ਤੇ 5 ਕੁ ਕਿੱਲੇ, ਦੋ 2.25 ਪਰਾਂ ਸੀ ਤੇ ਇੱਕ ਹੋਰ ਰਹਿੰਦਾ ਸੀ ਖੱਤਾ ਜਿਹਾ ਡਿੱਗਿਆ ਹੋਇਆ, ਉਹ ਵੱਢਿਆ। ਤੇ ਹੁਣ ਆ ਗਏ ਤੇ ਨਹਾਉਣ ਨੂਣ ਦੀ ਤਿਆਰੀ ਹੈ। ਬਾਕੀ ਚੱਲੀ ਜਾਂਦਾ ਕੰਮ। ਨਿਰਾ ਪੁਰਾ ਇਹ ਨਹੀਂ ਹੁੰਦਾ ਵੀ, ਕਹਿਣ ਦਾ ਮਤਲਬ ਇਹ ਆ ਵੀ ਆਪਾਂ ਭੱਜਦੀ ਓ ਦਿਖਾਓ ਹੈ ਨਾ, ਆਪਦੀਆਂ ਗਲਤੀਆਂ, ਕਮੀਆਂ ਪੇਸ਼ੀਆਂ, ਸਾਰੀਆਂ ਚੀਜ਼ਾਂ ਦੱਸੀ ਦੀਆਂ ਨੇ, ਫੇਰ ਇਹ ਕਿਤੇ ਗੱਲ ਬਣਦੀ ਆ। ਹੁਣ ਜੇ ਆਪਾਂ ਕਹਿ ਦਈਏ ਵੀ ਇਹ ਐਂ ਨਹੀਂ ਕਰਦੀ, ਇਹ ਵਾਹ ਨਹੀਂ ਕਰਦੀ, ਕਰਦੀਆਂ ਸਾਰੀਆਂ ਹੀ ਹੁੰਦੀਆਂ ਨੇ। ਬਸ ਗੱਲ ਹੁੰਦੀ ਹੈ ਵੀ ਜਿਹਨੂੰ ਭਾਈ ਮਾੜੀ ਮੋਟੀ ਨੌਲੇਜ ਆ, ਬੰਦਾ ਕੰਮ ਸਾਂਭ ਜਾਂਦਾ, ਜਿਹਨੂੰ ਨਹੀਂ ਪਤਾ ਲੱਗਦਾ ਉਹ ਤੋਂ ਨਹੀਂ ਸਾਂਭਿਆ ਜਾਂਦਾ।
ਤੇ ਠੀਕ ਹੈ ਜੀ, ਧੰਨਵਾਦ। ਤੇ ਮਿਲਦੇ ਆ ਫਿਰ ਕੱਲ੍ਹ ਨੂੰ। ਕੱਲ੍ਹ ਨੂੰ ਵੀ ਇਕੱਠੀਆਂ ਲੈ ਕੇ ਜਾਵਾਂਗੇ ਇੱਕ ਸਾਈਡ। ਇਹ ਅੱਜ ਰੁੱਸ ਗਿਆ ਸੀ, ਕਹਿੰਦਾ ਮੈਨੂੰ ਖੱਤੀਆਂ 'ਚ ਭੇਜਤਾ ਪਿਆ ਮੱਛਰਿਆ।
ਖੱਤੀਆਂ ਵੱਢ ਕੇ ਆਇਆ ਸੀ।
ਅੱਖਾਂ ਜਿਹੀਆਂ ਕੀ ਕੱਢਦਾ ਤੂੰ?
ਸੂਲ ਅੱਜ ਤੋਂ ਸੂਲ ਬਣਾਦਾ ਚਾਚੇ ਨੇ, ਕਹਿੰਦਾ ਵੀ ਜਿਹੜਾ ਸਾਡੇ ਵਿਚਾਲੇ ਛੱਡ ਗਿਆ ਉਹੀ ਮਸ਼ੀਨ ਵੱਢਣ ਜਾਊ।
ਤੜ ਤੜ ਕਿਉਂ ਕੀ ਕਹਿੰਦਾ ਤੂੰ? ਹਾਂ, ਫਿਰ ਅਸੀਂ ਤੇਰੀ ਛੱਡੀ ਹੋਈ ਵੱਢ ਕੇ ਆਏ ਹਾਂ।
ਫਿਰ ਮੈਂ ਛੋਡੀਆਂ ਛੱਡੀਆਂ ਤਿੰਨ ਵੱਢ ਕੇ ਆਇਆ।
ਅਸੀਂ ਕਿਹੜੀ ਛੱਡੀ ਹੈ?
ਮਲਕੀਤ ਨਾਲ ਵੱਢਿਆ ਇੱਥੇ ਇੱਥੇ ਜਿਹੜਾ ਹੁਣ ਵੱਢ ਕੇ ਹਨੇਰੇ ਹੋਏ।
ਕਿਹੜੀ? ਉਹ ਤਾਂ ਤੂੰ ਲੈ ਕੇ ਗਿਆ ਸੀ।
ਠੀਕ ਆ, ਉਹ ਅਦਲਾ ਬਦਲੀ ਕਰੀ ਨਾ ਮਸ਼ੀਨ ਦੀ।
ਨਵੀਂ ਅਸੀਂ ਤਾਂ ਨਹੀਂ ਛੱਡ ਕੇ ਹੈ ਮਿੰਦਰੀ, ਤੂੰ ਲੈ ਕੇ ਗਿਆ ਸੀ, ਤੂੰ ਛੱਡ ਕੇ ਆਇਆ।
ਠੀਕ ਆ, ਸਾਬੇ ਦੇ ਤੁਸੀਂ ਵੱਢਣਗੇ 7 ਕਿੱਲੇ ਤੁਸੀਂ ਵੱਢੇ 15, 7 ਕਨਾਲਾਂ ਥਾਂ ਮੈਂ ਵੱਢ ਕੇ ਆਇਆ।
ਉਹ ਤਾਂ ਹੁਣ ਤੂੰ ਉੱਧਰਲੇ ਏਰੀਏ 'ਚ ਗਿਆ, ਤੂੰ ਵੱਢ ਕੇ ਆਇਆ।
ਠੀਕ ਆ, ਜਤਿੰਦਰ ਕੀ ਛੱਡ ਗਿਆ ਤੁਸੀਂ ਵਿਚਾਲੇ, ਹੁਣ ਮੈਂ ਵੱਢ ਗਿਆ।
ਅਸੀਂ ਵਿੱਚ ਤਾਂ ਨਹੀਂ ਛੱਡੀ ਹੋਈ ਸੀ, ਉਹਦਾ ਪੂਰਾ ਖੱਤਾ ਪਲਾਟ ਦੀ ਪੂਰਾ।
ਲੈ ਇਹ
ਹਾਂ,
ਉਹ ਕੰਮ ਆ ਜੀ। ਨਾ ਨਾ।
ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਨਵੇਂ ਕੰਮ ਤੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।